ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਆਪਾਂ ਹੁਣ ਪਾਰਸਲ ਆਇਆ ਸੀਗਾ, ਦੇਖੋ ਉਹ ਪਾਰਸਲ ਪਿਆ, ਉਹ ਮੈਂ ਤੁਹਾਨੂੰ ਦੱਸੂਗੀ ਵੀ ਕੀ ਮੰਗਾਇਆ ਹੈ। ਇੱਕ ਸਹਿਜ ਦਾ, ਇੱਕ ਮੇਰਾ ਹੈ, ਹਨਾ। ਸਹਿਜ ਕਹਿੰਦੀ ਮੰਮਾ ਮੈਂ ਮੇਲੇ ਦੇ ਵਿੱਚ ਕੁਛ ਨਹੀਂ ਲੈਣਾ, ਆਪਣੇ ਪਾਪਾ ਨੂੰ ਕਹਿੰਦੀ ਮੈਨੂੰ ਮੇਲੇ 'ਚ ਕੁਛ ਨਾ ਲੈ ਕੇ ਦਿਓ, ਕਿਉਂਕਿ ਉੱਥੇ ਸਮਾਨ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਕਿੱਥੇ ਪਸੰਦ ਆਉਂਦਾ ਹੈ। ਕਹਿੰਦੀ ਮੰਮਾ ਮੈਨੂੰ ਮੇਲੇ 'ਚ ਨਾ ਕੁਛ ਵੀ ਲੈ ਕੇ ਦਿਓ, ਤੇ ਮੈਨੂੰ ਤਾਂ ਕਹਿੰਦੀ ਬਸ ਮੈਂ ਔਨਲਾਈਨ ਔਡਰ ਕਰਨਾ ਵੀ ਮੈਨੂੰ ਉਹ ਮੰਗਵਾ ਲੈਣ ਦਾ। ਬਾਕੀ ਆਪਣੇ ਘਰ ਦੇ ਕੰਮਕਾਰ ਸਾਰੇ ਨਿਬੜੇ ਹੋਏ ਨੇ ਤੇ ਕੱਪੜੇ ਧੋ ਕੱਪੜੇ ਧੋਣ ਵਾਲੇ ਸੀਗੇ, ਉਹ ਵੀ ਆਪਾਂ ਨੇ ਧੋ ਲਏ ਸੀਗੇ, ਹਨਾ। ਕਾਫੀ ਸੀਗੇ ਕੱਪੜੇ ਪਾਉਣੇ ਵਾਲੇ ਸੀਗੇ, ਉਹ ਦੇਖੋ ਪਾਉਣੇ ਵਾਲੇ ਕੱਪੜੇ ਸੀ, ਪੂਰਾ ਸਟੈਂਡ ਭਰਿਆ ਪਿਆ। ਇੱਧਰ ਆਪਣੀਆਂ ਬੈੱਡ ਸ਼ੀਟਸ ਵਗੈਰਾ ਸੀ, ਇੱਧਰ ਬੈੱਡ ਸ਼ੀਟ ਵਗੈਰਾ ਸੀਗੀਆਂ ਧੋਣ ਵਾਲੀਆਂ ਤੇ ਆਪਾਂ ਵਿਹੜਾ ਧੋਤਾ, ਹਨਾ। ਤੇ ਕੱਪੜੇ ਵੀ ਆਪਾਂ ਨੇ ਸਾਰੇ ਧੋ ਲਏ, ਕਿਉਂਕਿ ਕੱਲ੍ਹ ਨੂੰ ਕੱਪੜੇ ਨਹੀਂ ਕਿਉਂਕਿ ਕੱਲ੍ਹ ਨੂੰ ਕੱਪੜੇ ਨਹੀਂ ਨਾ ਧੋ ਹੋਣੇ ਹੈਗੇ, ਫਿਰ ਕੱਲ੍ਹ ਨੂੰ ਨੌਮੀ ਆ, ਨੌਮੀ ਦਾ ਮੱਥਾ ਟੇਕ ਕੇ ਫਿਰ ਕੱਪੜੇ ਨਹੀਂ ਧੋ ਹੁੰਦੇ ਹੈਗੇ। ਤੇ ਅੱਜ ਵੀ ਮੇਲਾ ਏ, ਹਨਾ, ਅੱਜ ਵੀ ਅਸੀਂ ਜਾਵਾਂਗੇ ਰਾਤ ਨੂੰ, ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਮੇਲਾ ਦਿਖਾਵਾਂਗੇ। ਰਾਤ ਨੂੰ ਜਾਵਾਂਗੇ ਅਸੀਂ। ਤੇ ਬਾਕੀ ਹੁਣ ਮੈਂ ਫ੍ਰੀ ਬੈਠੀ ਸੀਗੀ, ਕੱਪੜੇ ਧੋ ਲਏ ਸੀਗੇ ਮੈਂ, ਹੁਣ ਬਸ ਬੱਚਿਆਂ ਦੀ ਵੇਟ ਕਰਦੇ ਹਾਂ, ਬੱਚੇ ਆਉਣਗੇ, ਹਜੇ ਤਾਂ ਦੋ ਵੱਜਣੇ ਆ, ਪੌਣੇ ਤਿੰਨ ਵਜੇ ਬੱਚੇ ਆਉਣਗੇ। ਪਾਰਸਲ ਮੈਂ ਤਾਂ ਖੋਲ੍ਹ ਕੇ ਦੇਖ ਲਿਆ ਤੇ ਹੁਣ ਸਹਿਜ ਆਊਗੀ, ਤੁਹਾਨੂੰ ਉਦੋਂ ਦਿਖਾਵਾਂਗੇ ਵੀ ਕੀ ਕੀ ਆ। ਇੱਕ ਤਾਂ ਮੈਂ ਆਪਣੇ ਲਈ ਮੰਗਾਇਆ, ਇੱਕ ਪਹਿਲਾਂ ਵੀ ਮੈਂ ਮੰਗਾ ਕੇ ਵੈਸੇ ਰੱਖਿਆ ਹੀ ਆ। ਹੁਣ ਸਹਿਜ ਦੇ ਪਾਪਾ ਤਾਂ ਕਹਿੰਦੇ ਨੇ ਤੂੰ ਮੰਗਾ ਲੈਂਦੀ ਆ, ਤੂੰ ਰਹਿਣ ਦੇ, ਕੀ ਫਾਇਦਾ ਇੱਥੇ ਪਿਆ ਹੀ ਰਹਿਣਾ, ਵੀ ਤੂੰ ਲੋੜ ਨਹੀਂ ਹੈਗੀ ਤੈਨੂੰ। ਬਟ ਮੈਂ ਕਿਹਾ ਨਹੀਂ ਵੀ ਮੈਂ ਮੰਗਾਉਣਾ ਜ਼ਰੂਰ ਆ, ਮੈਂ ਤੁਹਾਨੂੰ ਫਿਰ ਦਿਖਾਉਂਗੀ ਮੈਂ ਕੀ ਮੰਗਾਇਆ। ਜੇ ਬੈਨੀਫਿਟ ਹੋਇਆ ਤਾਂ ਸਭ ਤੋਂ ਹੀ ਵਧੀਆ ਬੈਨੀਫਿਟ ਹੋਵੇ ਉਹ ਚੀਜ਼ ਦਾ, ਹਨਾ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲਦੀ ਹਾਂ ਬੱਚਿਆਂ ਦੇ ਆਇਆਂ ਤੋਂ। ਹਾਂਜੀ ਫਰੈਂਡਸ, ਸਹਿਜ ਨੇ ਜਿਹੜਾ ਆਪਣਾ ਪਾਰਸਲ ਆਰਡਰ ਕੀਤਾ ਸੀਗਾ ਉਹ ਇਹਦਾ ਆ ਚੁੱਕਿਆ, ਤੁਹਾਨੂੰ ਦੱਸਿਆ ਸੀਗਾ। ਹੁਣ ਓਪਨ ਕਰੂਗੀ ਸਹਿਜਪ੍ਰੀਤ। ਇਹਨੇ
ਓਪਨ ਤਾਂ ਗਾਇਸ ਪਹਿਲਾਂ ਤੋਂ ਹੀ ਹੋ ਚੁੱਕਿਆ, ਮਤਲਬ ਮੰਮਾ ਨੇ ਚੈੱਕ ਕੀਤਾ ਸੀ ਵੀ ਆ ਗਿਆ, ਅ, ਉਹੀ ਆਇਆ ਕਿ ਹੋਰ ਆਇਆ।
ਇਹਨੇ ਮੰਗਾਏ ਨੇ
ਪੋਲੀਜੈਲ ਨੇਲ ਐਕਸਟੈਂਸ਼ਨ ਕਿੱਟ। ਆ ਗਾਇਸ ਸ਼ੇਪ,
ਹੂੰ ਇਹਨਾਂ ਭਾਈ ਇਹਨੂੰ ਮੈਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਦਾ ਪਤਾ ਵੀ ਨਹੀਂ ਹੈਗਾ।
ਇਹ ਨੇਲਸ ਨੂੰ ਸ਼ੇਪ ਕਰਨ ਲਈ, ਜਿਸ ਦਿਨ ਵੀ ਕੀਤਾ ਮੰਮਾ ਦਾ ਕਰਕੇ ਦਿਖਾਉਂਗੀ ਮੈਂ। ਇਹ ਸ਼ੇਪ ਦੇਣ ਲਈ ਹੁੰਦਾ ਮੰਮਾ, ਇਹ ਆਪ ਡਾਇਰੈਕਟ ਨਹੀਂ ਲੱਗਦੇ ਹੈਗੇ। ਤੇ ਆਹ ਸ਼ੇਪ ਦਸ ਦਸ ਪੀਸ ਆ।
ਇਹ ਕਾਫੀ ਨੇ, ਬਹੁਤ ਜ਼ਿਆਦਾ ਆਏ ਨੇ, ਬਹੁਤ ਜ਼ਿਆਦਾ, ਇੰਨੇ ਜ਼ਿਆਦਾ ਨੇ। ਜਿਹੜੀ ਸ਼ੇਪ ਜਿਵੇਂ ਦੀ ਰੱਖਣੀ ਆ, ਜਿਵੇਂ ਦਾ ਨੇਲ ਆ ਨਾ ਉਵੇਂ ਦਾ।
ਇਹ ਸ਼ੇਪ ਬਣਾਉਣ ਲਈ, ਇਹ ਪੋਲੀ ਜੈਲ ਜਿਹਦੇ ਨਾਲ ਐਕਸਟੈਂਸ਼ਨ ਹੁੰਦਾ। ਇਹ ਹੈਗਾ ਬ੍ਰਸ਼, ਇਹਨੂੰ ਆਪਾਂ ਓਪਨ ਕਰਕੇ ਦਿਖਾ ਦਿੰਦੇ ਆ।
ਬਰੱਸ਼ ਆ ਇਹ।
ਇਹ ਇੱਕ ਸਾਈਡ ਇਹਦੀ ਆਇਆ ਹੈ ਸੈੱਟ ਕਰਨ ਨੂੰ, ਪੋਲੀਜੈਲ ਕੱਢ ਕੇ।
ਅੱਛਾ, ਮੈਂ ਕਹੀ ਜਾਂਦੀ ਹਾਂ ਬਈ ਕੀ ਆ, ਪਤਾ ਨਹੀਂ ਭਾਈ, ਮੈਨੂੰ ਤਾਂ ਤੇਰਾ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ।
ਤੇ ਇਹਦੇ ਨਾਲ ਆਹ ਸੋਲਿਊਸ਼ਨ ਆ ਨਾ, ਇਹ ਤੋਂ ਬਿਨਾ ਹਨਾ ਪੋਲੀਜੈਲ ਕਦੇ ਵੀ ਉਹ ਨਹੀਂ ਹੁੰਦੀ ਹੈਗੀ, ਉਹਦੇ ਨੇਲ ਤੇ ਲੱਗਦੀ ਨਹੀਂ ਹੈਗੀ।
ਨਾਲ ਇੱਕ ਇਹ ਆ ਦੇਖੋ, ਐਵੇਂ ਦੇ ਆ ਇਹ, ਐਵੇਂ ਦੇ।
ਇਹ ਇਹ ਤੋਂ ਬਿਨਾ ਇਹ ਸਲਿੱਪ ਨਹੀਂ ਹੁੰਦਾ।
ਸਹਿਜ ਆ ਕੇ ਆਏ, ਇਹ ਕਾਹਤੇ ਦਿੱਤਾ ਇਹ?
ਇਹ ਮੈਂ ਦੱਸਦੀ ਆ। ਇਹਦੀ ਆਹ ਕੀ ਕੈਪ ਕਿੱਥੇ ਆ ਮੰਮਾ? ਉਹ
ਆ ਦੇ ਬਈ, ਆ ਦੇਖੋ ਜੀ, ਐਦਾਂ ਦੇ ਇਹ ਪੋਲੀ ਜੈਲ ਜੇ ਨੇਲ।
ਆ ਦੇਖੋ, ਆ ਗਾਇਸ ਵਧੀਆ ਲੱਗਿਆ ਮੈਨੂੰ ਵੀ ਇਹਦੇ ਨਾਲ ਕੈਪ ਵੀ ਦਿੱਤੀ ਹੈ।
ਤੇ ਐਦਾਂ ਬਈ ਨੇਲ ਮੈਂ ਵੀ ਲਗਾਉਂਗੀ, ਦੇਖਿਓ ਤੁਸੀਂ ਹੁਣ ਛੇਤੀ ਛੇਤੀ ਮੇਰੇ ਨੇਲ ਲੱਗਣਗੇ, ਪਤਾ ਨਹੀਂ ਕਿੰਨੇ ਦਿਨ ਚੱਲਣਗੇ ਬਾਕੀ।
ਨਹੀਂ, ਜੰਨਾ ਚੱਲ ਚੱਲਦੇ ਆ, ਇਹ ਚੱਲੇ ਜਾਣ ਦੋ। ਜੇ ਉਤਾਰਨੇ ਐਮਰਜੈਂਸੀ ਚ ਗਰਮ ਪਾਣੀ ਚ ਸ਼ੈਂਪੂ ਵਗੈਰਾ ਪਾ ਕੇ ਉਹਨੂੰ ਰੱਖਣਾ।
ਆਹ ਦੱਸ ਕੀ ਕਰਨਾ ਬਸ।
ਇਹ ਕਲਿੱਪ ਜਿਵੇਂ ਹੁਣ ਤੁਸੀਂ ਇਹ ਨੇਲ ਆ ਸ਼ੇਪ ਬਣਾ ਲਈ, ਉਹਦੇ ਅੰਦਰ ਸ਼ੇਪ ਬਣਾਤੀ, ਲਾਤਾ, ਉਹਦੇ ਅੰਦਰ ਐ ਉੱਪਰ ਲਾਣੀ ਆ, ਇਹ ਉੱਪਰ ਰੱਖਤਾ ਵੀ ਉਹਦੇ ਨਾਲ ਅਟੈਚ ਰਹੇ, ਜਿਵੇਂ ਆਪਾਂ ਨਹੁੰ ਦੱਬਦੇ ਨਹੀਂ ਹੁੰਦੇ ਚਪਕਾਉਣੇ ਆ।
ਵਾਹ, ਕਿਆ ਬਾਤ ਆ, ਸਹਿਜ ਨੂੰ ਤਾਂ ਬਈ ਬਹੁਤ ਕੁਛ ਪਤਾ। ਮੈਨੂੰ ਤਾਂ ਲੱਗਦਾ ਇਹ ਵੀ ਉਹਦਾ ਕਰੂਗੀ, ਇਹ ਤਾਂ ਬਿਊਟੀਸ਼ਨ ਦਾ ਕਰੂਗੀ ਇਹ ਤਾਂ ਛੇਤੀ।
ਤੇ ਹੁਣ ਆਪਾਂ ਮਸ਼ੀਨ
ਉਹ ਇਹ ਤਾਂ ਹੁਣ ਪੜ੍ਹਾਈ ਕਰਨ ਤੋਂ ਹਟਾ ਦੇਣਾ ਆ।
ਤੇ
ਪੋਲੀ ਜੈਲ ਜੁੱਲ ਜੀ ਆ ਭਾਈ। ਅ ਵੀ ਮੇਰੀ ਚੱਕ ਕੇ ਫੜਾਈ ਪੁੱਤ, ਮੈਂ ਵੀ ਕੀ ਮੰਗਾਇਆ ਤੁਹਾਨੂੰ ਦਿਖਾਉਣੀ ਆ।
ਤੇ ਆ ਹੈਗੀ ਆ ਮਸ਼ੀਨ, ਇਹ ਵੀ ਆਪਾਂ ਦਿਖਾ ਦਿੰਦੇ ਆ। ਇਹ ਟੀ ਐਸ ਦਾ ਸਮਾਨ ਵੈਸੇ ਕਰ ਸਕਦੇ ਆ ਆਪਾਂ ਵੀ ਮਤਲਬ ਉਹ
ਕੀ ਹਾਂ, ਉਹਨੂੰ ਕੀ, ਆਪਾਂ ਕਿਹੜਾ ਪ੍ਰਮੋਸ਼ਨ ਕਰ ਰਹੇ ਆ, ਆਪਾਂ ਤਾਂ ਊਂ ਵੈਸੇ ਆਪਾਂ ਮੰਗਾਏ ਆਪਣੇ ਪੈਸਿਆਂ ਦਾ।
ਹਾਂ ਹੀਟ ਦੇਣਾ, ਇਹ ਮਿਨੀ ਸਨ ਹੁੰਦਾ ਮੰਮਾ, ਸਨਸਕ੍ਰੀਨ ਪਹਿਲਾਂ ਲਾਉਣੀ ਪੈਂਦੀ ਹੈ, ਇਹ ਵੀ ਦੱਸ ਦਿਓ।
ਇਹ ਉਹ ਆ ਜਿਹੜੇ ਹੀਟ ਦੇਣ ਵਾਸਤੇ ਨੇਲਸ। ਇਹ ਮਿਨੀ ਸਨ ਸੁਨ ਜਿਹਾ, ਪਤਾ ਨਹੀਂ ਭਾਈ ਇਹ ਕਿਵੇਂ ਕਰਨਾ।
ਸਨ
ਇਹ ਇਹਨੂੰ ਨਾ ਇਦਾਂ ਕਰਕੇ ਨਾ ਇਦਾਂ ਇੱਥੇ ਰੱਖ ਲੈਣਾ, ਫਿਰ ਇਹਦੇ ਐਵੇਂ ਨੇਲਸ ਨੀਚੇ ਕਰ ਲੈਣੇ ਆ ਬਈ।
ਆਹ ਇਹਦੀ
ਦੇਖ ਲਓ, ਆਹ ਕੁਛ ਆ, ਇਹਦੀ ਵਾਇਰ ਆ ਇਹਦੀ। ਤੇ ਆਹ ਮੇਰਾ ਦਿਖਾ ਸਹਿਜ, ਮੈਂ ਮੰਗਾਇਆ ਏ।
ਹੁਣ ਇਹ ਤੁਹਾਨੂੰ ਦਿਖਾਉਂਦੇ ਆ ਕੀ ਚੀਜ਼ ਹੈ।
ਇਹ ਟੰਮੀ ਟ੍ਰਿਮਰ ਆ ਹਨਾ, ਤੇ ਇਹ ਵਾਲਾ ਮੰਗਾਇਆ ਏ ਮੈਂ, ਇਹ ਵਾਲਾ।
ਟ੍ਰਿਮਰ ਗਾਇਜ਼, ਇਹਨੂੰ ਪੈਕਿੰਗ ਵੀ ਕਰ ਸਕਦੇ ਆ।
ਇਹ ਨਾ ਦੋ ਆਉਂਦੇ ਨੇ, ਮਤਲਬ ਕਿ ਦੋ ਤਰ੍ਹਾਂ ਦੇ ਆਉਂਦੇ ਨੇ, ਇੱਕ ਸਿੰਗਲ ਸਪਰਿੰਗ, ਇੱਕ ਡਬਲ ਸਪਰਿੰਗ। ਆਪਣੀ ਮਰਜ਼ੀ ਆ ਵੀ ਮੈਂ ਫਿਰ ਡਬਲ ਵਾਲਾ ਹੀ ਮੰਗਾਇਆ। ਮੈਂ ਕਿਹਾ ਇਹਨੇ ਵੀ ਸਾਡਾ ਭਾਰ, ਮੇਰਾ ਭਾਰ ਵੀ ਇਹਨੇ ਵਿਚਾਰੇ ਨੇ ਖਿੱਚਣਾ ਇੰਨਾ ਹਨਾ।
ਰਹਿਣ ਦੋ,
ਮੈਂ ਕਿਹਾ ਵੀ ਇੱਕ ਨਾਲ ਤਾਂ ਕੁਛ ਬਣਨਾ ਨਹੀਂ, ਫਿਰ ਮੈਂ ਦੋਨੋਂ ਮੰਗਾ ਲਏ। ਮੈਂ ਕਿਹਾ ਦੋ ਵਾਲਾ ਹੀ ਸਹੀ ਰਹੂਗਾ। ਇਹ ਆਇਆ ਇਹ ਤਿੰਨ ਸੌ ਕਿੰਨੇ ਦਾ ਸ਼ਾਇਦ, ਸਾਢੇ ਤਿੰਨ ਸੌ, ਪਤਾ ਨਹੀਂ ਤਿੰਨ ਸੌ ਉਣੰਜਾ ਦਾ, ਕੁਛ ਇੱਦਾਂ ਦਾ ਹੀ ਆ।
ਇੰਨੇ ਪਤਾ ਨਹੀਂ
ਬਾਕੀ
ਦੇਖਾ ਕਰਕੇ ਮੇਰੇ ਤੋਂ ਨਹੀਂ ਹੁੰਦਾ। ਹਾਏ,
ਇਹ ਨਾ ਬਹੁਤ ਉਹ ਆ ਪੇਟ ਨੂੰ ਹਨਾ ਉਹ ਕਰਨ ਵਾਸਤੇ। ਬਸ ਮੰਗਾ ਕੇ ਰੱਖ ਲਿਆ, ਹੁਣ ਆਈ ਨਹੀਂ ਪਤਾ ਵੀ ਮੈਂ ਯੂਜ਼ ਕਰੂੰਗੀ ਕਿ ਨਹੀਂ ਕਰੂੰਗੀ, ਇਹ ਮੈਨੂੰ ਹੁਣ ਪਤਾ ਨਹੀਂ ਹੈਗਾ, ਪਰ ਮੰਗਾ ਲਿਆ ਆਪਾਂ ਨੇ ਹਨਾ।
ਬਸ ਇਹਨਾਂ ਭੁੱਲ ਜਾਓ।
ਤੇ ਇਹ ਵਾਲਾ ਮੰਗਾ ਲਿਆ। ਤੇ ਬਾਕੀ ਜੀ ਇਹ ਆਈ ਆ ਸਾਡੀ ਆਨਲਾਈਨ ਸ਼ਾਪਿੰਗ, ਇਹ ਵਾਲੀ ਹੋਈ ਆ ਸਾਡੀ।
ਹੁਣ ਇਹ ਕਰਨਾ ਇਹ ਨਹੀਂ ਵੀ ਰੱਖ ਕੇ ਰੱਖਣਾ।
ਤੇ ਚਲੋ ਜੀ, ਹੁਣ ਮੈਂ ਇਹਨਾਂ ਬੱਚਿਆਂ ਲਈ ਖਾਣ ਨੂੰ ਬਣਾ ਕੇ ਲੈ ਕੇ ਆਈ ਕੁਛ, ਫਿਰ ਮਿਲਦੇ ਆ।
ਗਾਇਸ ਗਾਇਸ ਮੈਂ
ਮੈਂ ਫਲੈਸ਼ ਕਾਹਦੇ ਔਨ ਕੀਤੀ ਆ?
ਸੌ ਰੁਪਏ, ਜਸਕਰਨ ਸਿੰਘ ਜੀ ਸੌ ਰੁਪਏ, ਦਿਲਬਰ ਸਿੰਘ ਜੀ ਸੌ ਰੁਪਏ, ਗੁਰਪ੍ਰਤਾਪ ਪੰਜਾਹ ਰੁਪਏ, ਭੁਪਿੰਦਰ ਸਿੰਘ ਜੀ ਪੰਜ ਸੌ ਰੁਪਏ।
ਉਹਨੂੰ ਦੱਸ ਕੇ ਮਾੜਾ ਕੀ ਕਰਨਾ ਭਾਈ।
ਬੋਲ ਸੱਚੇ ਦਰਬਾਰ ਕੀ। ਸਰਪੰਚ ਸਾਹਿਬ ਦੋ ਸੌ ਰੁਪਏ, ਹਰਿਆਣੇ ਵਾਲੇ ਢਾਬੇ ਜੀ ਸੌ ਰੁਪਏ, ਗੁਪਤਦਾਨ ਪੰਜਾਹ ਰੁਪਏ, ਗੁਪਤਦਾਨ ਪੰਜਾਹ ਰੁਪਏ ਔਰ ਚੈਨਾ ਜੀ ਸੌ ਰੁਪਏ, ਗੁਪਤਦਾਨ ਸੌ ਰੁਪਏ, ਗੁਪਤਦਾਨ ਪੰਜਾਹ ਰੁਪਏ, ਗੁਪਤਦਾਨ ਸੌ ਰੁਪਏ, ਗੁਪਤਦਾਨ ਦੋ ਸੌ ਰੁਪਏ। ਜੋਰਾ ਸਿੰਘ ਜੀ ਫੌਜੀ ਸਾਹਿਬ ਸੌ ਰੁਪਏ, ਗੁਪਤਦਾਨ ਪੰਜਾਹ ਰੁਪਏ, ਗੁਪਤਦਾਨ ਦੋ ਸੌ ਰੁਪਏ। ਵੀ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਕਮਾਈ ਚ ਵਾਧਾ ਕਰੇ, ਰਗੜ ਵਾਲਾ ਦੂਰ ਹੈ। ਔਰ ਗੁਪਤਦਾਨ ਸੌ ਰੁਪਏ, ਗੁਪਤਦਾਨ ਸੌ ਰੁਪਏ, ਗੁਪਤਦਾਨ ਪੰਜ ਸੌ ਰੁਪਏ। ਸਰਦਾਰ ਪਾਲ ਸਿੰਘ ਜੀ ਪੰਜ ਸੌ ਰੁਪਏ, ਅਮਰੀਕ ਸਿੰਘ ਜੀ ਪੰਜ ਸੌ ਰੁਪਏ, ਗੁਪਤਦਾਨ ਸੌ ਰੁਪਏ, ਗੁਪਤਦਾਨ ਦੋ ਸੌ ਰੁਪਏ, ਗੁਪਤਦਾਨ ਦਸ ਰੁਪਏ। ਬਲਦੇਵ ਸਿੰਘ ਬੈਂਸ ਪਰਿਵਾਰ ਵੱਲੋਂ ਦੋ ਸੌ ਰੁਪਏ।
ਆਲੂ ਤਾਂ ਫਿਰ ਪੱਕਾ।
ਮੇਰਾ ਫੇਵਰੇਟ ਸਮਾਨ ਕੱਲ ਨੂੰ ਲਵਾਂਗੀ ਮੈਂ ਇੱਥੇ ਤੋਂ, ਮੇਰਾ ਫੇਵਰੇਟ ਫੇਵਰੇਟ। ਆਜੋ ਭਾਈ, ਫਿਰ ਨਾ ਕਿਉਂ ਸਾਨੂੰ ਮੇਲਾ ਨਹੀਂ ਦਿਖਾਇਆ। ਆਜੋ, ਜਿਹਨੇ ਜੂਸ ਪੀਣਾ ਜੂਸ ਪੀ ਲਓ। ਆਜੋ, ਮੇਰੇ ਫੇਵਰੇਟ ਚੀਜ਼ਾਂ ਦਿਖਾਵਾਂ ਤੁਹਾਨੂੰ। ਫਲਾਵਰ ਪੋਟ, ਇਹ ਵੀ ਮੇਰੇ ਫੇਵਰੇਟ ਨੇ।
ਆ ਜਾਓ ਜੀ, ਜਿਹਨੇ ਜਿਹਨੇ ਝੂਲੇ ਵੀ ਲੈਣੇ ਆ।
ਖਾ ਰਹੇ ਪਾਪਾ।
ਨਹੀਂ ਖਾਣੀ ਨਾ ਖਾਓ। ਇਹ ਕੰਜਰ ਨਾ ਨਫ਼ਰਤ ਕਰਨ ਲੱਗ ਗਿਆ, ਹੁਣ ਖਾਂਦਾ ਨਹੀਂ ਹੈਗਾ ਕੋਈ ਵੀ ਚੀਜ਼।
ਹੋ ਗਿਆ ਸਾਨੂੰ ਤਾਂ।
ਜਲੇਬੀ ਵਿੱਚ ਆਊਗੀ।
ਆਵਾਂਗੇ, ਮੇਲਾ ਤਾਂ ਹੀ ਦਿਖੂਗਾ ਵੀ ਮੇਲਾ ਆਉਂਦਾ।
ਹਾਂ ਹਾਂ, ਕੱਢਿਆ ਏ।
ਨਾ ਨਾ, ਵਧੀਆ ਮੇਲਾ ਤਾਂ ਦਿਖਾਉਣਾ ਚਾਹੀਦਾ।
ਆਂਟੀ ਨੂੰ ਪਤਾ ਲੱਗੂ ਫਿਰ, ਆਂਟੀ ਮੇਲੇ ਚ ਆਈ ਆ। ਕਿਉਂ ਵੀ ਰਾਜੂ ਦੇਖੂਗੀ ਫਿਰ।
ਹਾਂ ਹਾਂ, ਰਾਜੂ ਦੇਖੂਗੀ।
ਤਾਈ ਕਹਿੰਦੀ ਵੀ ਰਾਜੂ ਦੇਖੂਗੀ। ਹਾਏ ਵੇ, ਆ ਮੈਂ ਹੁਣ ਆਈਸਕ੍ਰੀਮ ਕਿਵੇਂ ਖਾਵਾਂ? ਆਂਟੀ ਸਤਿ ਸ੍ਰੀ ਅਕਾਲ। ਲੇਟ ਹੋ ਗਏ, ਨਾਲ ਤਾਂ ਸੱਤ ਵਜੇ ਆਉਣਾ ਸੀ ਤੁਸੀਂ। ਹਾਂ ਆਂਟੀ ਸਤਿ ਸ੍ਰੀ ਅਕਾਲ। ਹਾਂਜੀ ਫਰੈਂਡਸ, ਅਸੀਂ ਜਾ ਆਏ ਮੇਲੇ ਤੇ।
ਦੋ ਮਿੰਟ, ਦੋ ਮਿੰਟ, ਕੱਟ।
ਤੇ
ਆ ਗਈ ਜੀ ਆਪਣੀ ਟਿੱਕੀ ਜੋ ਮੰਮਾ ਨੂੰ ਮੇਲੇ ਵਾਲੀ ਪਸੰਦ ਹੁੰਦੀ ਆ।
ਪਤਾ ਕੀ, ਉੱਥੇ ਗਰਮੀ ਬਹੁਤ ਸੀਗੀ, ਉੱਥੇ ਖਾਣ ਦਾ ਮਜ਼ਾ ਜਿਹਾ ਨਹੀਂ ਆਇਆ ਹੈਗਾ। ਫਿਰ ਮੈਂ ਆਉਣ ਲੱਗੇ ਸਾਹਿਬ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਵੀ ਮੈਂ ਤਾਂ ਟਿੱਕੀ ਘਰ ਨੂੰ ਲੈ ਕੇ ਚੱਲੋ, ਮੈਂ ਤਾਂ ਘਰੇ ਜਾ ਕੇ ਆਰਾਮ ਨਾਲ ਏਸੀ 'ਚ ਬੈਠ ਕੇ ਖਾਊਂਗੀ। ਆ ਜਾਓ ਤੁਸੀਂ ਵੀ ਖਾ ਲਓ। ਇੱਕ ਮਿੰਟ ਤੁਹਾਨੂੰ ਦਿਖਾਵਾਂ। ਆ ਦੇਖੋ ਜੀ, ਇਹ ਕਿੱਥੇ ਆ? ਆ ਦੇਖੋ ਜੀ, ਆ ਜਾਓ, ਮੇਲੇ ਵਾਲੀ ਟਿੱਕੀ ਤੁਸੀਂ ਵੀ ਖਾ ਲਓ। ਆਪਾਂ ਤਾਂ ਵੀ ਲੱਗਿਆ ਖਾਣ। ਉੱਥੇ ਤਾਂ ਬਹੁਤ ਗਰਮੀ ਸੀਗੀ। ਪਿਛਲੀ ਵਾਰ ਤਾਂ ਇਹਦੇ ਪਾਪਾ ਪਾਪਾ ਨੇ ਤਿੰਨ ਤਿੰਨ ਗੇੜ ਲਾਏ ਅਸੀਂ। ਅੱਜ ਲੋਕਾਂ ਦੇ ਘਰੇ ਚ ਮੀਟ, ਆਂਡੇ, ਸ਼ਰਾਬ ਨਾ ਚੱਲਦੇ ਹੋਣਗੇ।
ਸਾਡੇ ਚ ਵੀ ਚੱਲ ਰਿਹਾ।
ਆਏ ਪਕੌੜੇ
ਦਿਖਾਵਾਂ ਮੈਂ ਤਾਂ ਕਰਕੇ ਆਪਣੀ ਟਿੱਕੀ ਲੈ ਕੇ ਆਈ ਆ।
ਦੇਖੋ, ਆ ਦੇਖੋ ਕੀ ਆ ਗਿਆ, ਕੇ ਐਫ ਸੀ ਆ ਗਿਆ। ਆ ਖਾ ਰਹੇ ਕੇ ਐਫ ਸੀ। ਦੇਖੋ ਅਭਿਜੋਤ ਦੇ ਪਾਪਾ, ਮੈਂ ਨਹੀਂ ਖਾ ਰਹੀ। ਆਪਾ ਬੱਚਾ ਸਾਊ ਬੱਚਾ ਹੈ। ਇਧਰ ਮੇਰੇ ਮੰਮਾ ਟਿੱਕੀ ਖਾਏਂਗੇ। ਸੋ ਟੇਸਟੀ ਟੇਸਟੀ ਇੱਕ ਬਾਈਟ ਦਿਓ ਮੰਮਾ ਟਿੱਕੀ ਦੀ। ਵੈਸੇ ਮੈਂ ਕੱਲ੍ਹ ਨੂੰ ਟਿੱਕੀ ਉਹ ਖਾਊਂਗੀ ਜ਼ਿਆਦਾਤਰ, ਮੇਰੀ ਟਿੱਕੀ ਫੇਵਰੇਟ ਹੁੰਦੀ ਹੈ।
ਆ ਜਾਓ ਬਈ, ਜਿਹਨੇ ਜਿਹਨੇ ਖਾਣੀ ਆ, ਮੇਲਾ ਇੰਜੋਏ ਕਰਨਾ ਜਿਹਨੇ ਜਿਹਨੇ।
ਪਿਆਜ਼ ਤੁਸੀਂ ਨਾਲ ਖਾ ਕੇ ਪਾਈ ਘੱਟ ਹੈ।
ਅਸੀਂ ਨਾ ਇਸ ਵਾਰ ਪਹਿਲਾਂ ਚਲੇ ਗਏ, ਅਸੀਂ ਨਹੀਂ ਹੁਣ ਜਾਂਦੇ ਹੁੰਦੇ, ਇਸ ਟਾਈਮ ਜਾਂਦੇ ਹੁੰਦੇ ਸਾਢੇ ਅੱਠ ਵਜੇ, ਅਸੀਂ ਇਸ ਵਾਰ ਚਲੇ ਗਏ ਸਾਢੇ ਸੱਤ ਵਜੇ। ਤੇ ਹੁਣ ਸੰਗਤਾਂ ਸ਼ੁਰੂ ਹੋਈਆਂ ਨੇ, ਹੁਣ ਜ- ਜਾਣਾ ਸ਼ੁਰੂ ਹੋਇਆ ਸਾਰੇ ਕੋਈ।
ਪਿਆਜ਼ ਰੱਖੋ ਉੱਪਰ, ਪਿਆਜ਼ ਤਾਂ ਹੋਣਾ
ਆਹ ਦੇ ਪਾਇਆ ਹੋਇਆ ਪਿਆਜ਼। ਪਿਛਲੀ ਵਾਰ ਤਾਂ ਅਸੀਂ ਦੋ ਦੋ ਗੇੜੇ ਲਾਏ ਨੇ ਰਾਤ ਨੂੰ, ਫਿਰ ਆਈਸਕ੍ਰੀਮ ਖਾਣ ਗਏ ਸੀ ਅਸੀਂ, ਆਈਸਕ੍ਰੀਮ ਹੁਣ ਵੀ ਖਾ ਕੇ ਆਏ ਆ ਤੇ ਮੂਡ ਬਣ ਗਿਆ, ਅਸੀਂ ਫੇਰ ਚਲੇ ਜਾਣਾ ਸਕੂਟਰੀ ਤੇ ਸਕੂਟਰੀ ਤੇ।
ਮੇਰੇ ਤਾਂ ਇਹੀ ਤਾਂ ਫਾਇਦਾ ਹੁੰਦਾ।
ਪਿਛਲੀ ਵਾਰ ਅਸੀਂ ਬਹੁਤ ਰੱਜ ਕੇ ਮੇਲਾ ਦੇਖਿਆ ਸੀ।
ਹੁਣ ਗਾਇਜ਼ ਮੰਮਾ ਤੁਰ ਕੇ ਆਏ, ਮੰਮਾ ਨੂੰ ਪਤਾ ਲੱਗਿਆ। ਪਰ ਇੱਕ ਗੱਲ ਆ, ਸੈਰ ਵੀ ਹੋ ਗਈ ਤੁਹਾਡੀ। ਹੈਂ,
ਸੈਰ ਤਾਂ ਹੋ ਗਈ, ਇੰਨੀ ਦੂਰ ਨਹੀਂ ਹੈਗਾ, ਆਪਣੇ ਕੋਲੇ ਆ ਮੇਲਾ, ਪੰਜ ਕੁ ਮਿੰਟ ਦਾ ਰਸਤਾ ਹੈ ਬਸ।
ਮੈਂ ਸਕੂਟਰੀ ਤੇ ਆ ਗਿਆ। ਬਸ ਮੈਂ ਨਹੀਂ ਖਾਣਾ, ਤੁਸੀਂ ਖਾ ਲਓ, ਤੁਸੀਂ ਖਾ ਲਓ।
ਲੈ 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 ਇੱਕ ਬਾਈਟ।
ਵਾਹ,
ਵੀ ਖਾ ਲਾ ਤੂੰ ਹੁਣ, ਖਾ ਲਾ,
ਉੱਥੇ ਤਾਂ ਮਰ ਜਾਣਾ ਆ। ਪਾਪਾ ਨੇ ਜਿਹੜੇ ਗੋਲ ਗੱਪੇ ਖਾਧੇ ਆ, ਇੰਨੇ ਗੰਦੇ।
ਮੈਂ ਖਾਣੀ ਆ। ਉਹ ਪਿਛਲੀ ਵਾਰ ਸਵਾਦ ਸੀਗੇ ਉਹ ਅੰਕਲ ਦੇ ਹੀ ਪਿਛਲੇ
ਹਾਂ, ਇਸ ਵਾਰ ਉਹ ਪਤਾ ਕੀ, ਸਵੇਰ ਦੇ ਚੱਲਦੇ ਹੋਣੇ, ਫਿਰ ਉਹ ਪਾਣੀ ਅਗਲਾ ਮਿਕਸ ਕਰ ਲੈਂਦਾ, ਫਿੱਕਾ ਜਿਹਾ ਪਾਣੀ ਸੀਗਾ।
ਆਏ ਲੱਗਦਾ ਸੀਗਾ ਪਾਣੀ ਦੇ ਵਿੱਚ ਸੌਸ ਮਿਕਸ ਕਰਕੇ ਵਿੱਚ ਨੂਨ ਜਿਹਾ ਪਾਇਆ ਹੋਇਆ।
ਹੂੰ ਹੂੰ ਮੈਂ ਤਾਂ
ਖਾ ਲਾ।
ਹੁਣ ਨਾ ਮੈਂ ਖਾਣੀ ਆ,
ਨਹੀਂ ਖਾ ਲਿਆ।
ਕੀ ਉਹਨਾਂ ਨੂੰ ਖਾਣ
ਖਾ ਲਾ,
ਮੈਂ ਨਹੀਂ ਖਾਣਾ, ਮੇਰਾ
ਤਾਂ ਕਰਨੀ ਆ ਬਹੁਤ।
ਖਾ ਲਾ,
ਨਹੀਂ ਜੀ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਣੀ।
ਆ ਜਾਣੀ ਆ, ਇੱਕ ਵਾਰ ਖਾ ਕੇ,
ਮੈਂ ਨਹੀਂ ਆਉਂਦੀ ਆ,
ਇਹ ਹੋਰ ਚੀਜ਼ ਆ। ਕੋਕ ਲੈ ਲੈ, ਹੈਗਾ ਹੈਗਾ ਕੋਕ ਲਾ ਭਰ
ਭਾਵੇਂ ਉਹੀ ਚੀਜ਼ ਹੈ, ਮੇਰੇ ਉਹ ਚੀਜ਼ ਆਦੀ ਆ।
ਇੱਕ ਬਾਈਟ ਖਾ ਕੇ ਦੇਖ ਲੈ, ਜੇ ਲੱਗਿਆ ਟੇਸਟੀ।
ਨਹੀਂ, ਮੈਂ ਛੱਡਤਾ ਖਾਣਾ ਹੈ।
ਤੈਨੂੰ ਡਾਂਸਾਂ ਕੀ ਲੱਗਦੀਆਂ ਤੇ ਨਾ ਇੰਨਾ ਨਚਾਉਂਦੇ ਨੇ ਸਾਰੀ ਸਾਰੀ ਦਿਹਾੜੀ।
ਮੈਂ ਨਹੀਂ ਮੰਮਾ ਖਾਣਾ,
ਕੀ ਪਤਾ ਅਸੀਂ ਤੈਨੂੰ ਵੀ ਅਕੈਡਮੀ ਚਲਾ ਦਈਏ ਕਿਤੇ ਗਿੱਧੇ ਭੰਗੜੇ 'ਚ, ਕੀ ਪਤਾ ਸਾਡਾ, ਕੀ ਪਤਾ ਕੀ ਪਤਾ ਸਾਡੇ ਕੰਮ ਤੇ ਆ ਨਾ ਬਈ, ਵਧੀਆ ਕੰਮ ਚੱਲ ਪਿਆ, ਕੀ ਪਤਾ ਹੁੰਦਾ ਪਾਪਾ ਫੇਰ ਘੱਟ ਜਾਣ ਲੱਗ ਜਾਣ ਬਾਹਰ।
ਤੁਸੀਂ ਲਾ ਦੋਗੇ? ਮੈਂ ਕਿੱਦਾਂ ਕਰੂੰਗੀ? ਪਾਪਾ ਕਰਾ ਦਿਆ ਕਰਨ,
ਜਾਂ ਕੋਕ ਪਾ ਕੇ ਲੈ ਲੈ।
ਖਾ ਕੇ ਦੇਖ।
ਮੈਂ ਨਹੀਂ ਖਾਣਾ। ਮੇਰੇ ਨਹੀਂ ਮੰਮਾ ਪੈਂਦਾ,
ਹਮ
ਘੰਟਾ ਪੂਰੇ ਚ ਹੁਣ ਠੰਡਾ ਹੋ ਗਿਆ ਨਾ, ਗਰਮ ਹੋ ਗਿਆ ਬਾਹਲਾ। ਹੂੰ ਪੂਰਾ ਗਰਮ ਹੁੰਦਾ, ਪੂਰਾ ਕਰੰਚੀ ਬਣ ਗਿਆ। ਗਰਮ ਗਰਮ ਹੋ ਕੇ ਕਰੰਚੀ ਹੋ ਜਾਂਦਾ,
हमको नहीं अच्छा लगता।
ਗਰਮ ਹੋ ਕੇ ਹੋਰ ਕਰੰਚੀ ਹੋ ਜਾਂਦਾ ਪੁੱਤ।
ਮੰਮਾ ਪਾਇਓ।
ਦੂਜੀ ਬੋਤਲ ਖੁੱਲੀ ਆ, ਉਹ ਜਾ ਕੇ ਲੈ ਕੇ ਆ।
ਕਿਹੜੀ ਦੂਜੀ?
ਦੋ ਨਹੀਂ ਹੈਗੀਆਂ ਤਾਂ ਅੱਜ ਲੈ ਕੇ ਆਇਆ ਪਾਪਾ।
ਗਰਮ ਹੋ ਕੇ ਨਾ ਹੋਰ ਕਰੰਚੀ ਹੋ ਜਾਂਦਾ ਪੁੱਤ।
ਤੇ ਦੂਜੀ ਤਾਂ ਖਤਮ ਹੋ ਗਈ, ਇੰਨੀ ਕੁ ਰਹਿ ਗਈ ਉਹ ਤਾਂ।
ਕਿਆ ਹੋਈ ਗਿਆ ਖਤਮ? ਦੇਖ ਤਾਂ ਕਿਹਨੇ
ਹਾਂ, ਮੈਂ ਦੇਖ ਕੇ ਆਈ ਹਾਂ।
ਪੀ ਲਈ ਆ ਇਹਨਾਂ ਨੇ।
ਪੀਤੀ ਆ?
ਅੱਧਾ ਕੁ ਘੁੱਟ ਮੈਂ ਪੀਤਾ, ਅੱਧਾ ਕੁ ਘੁੱਟ ਜਮੇ ਇੰਨਾ ਕੁ ਸੱਚੀ ਸਿਪ ਜੀ ਪੀਤੀ ਸੀਗੀ ਵੀ ਟੇਸਟ ਜਿਹਾ ਫੁੱਲ ਫਲੇਵਰ ਹੋਣ ਲਈ।
ਅਭੀ ਕਹਿੰਦਾ ਮੈਨੂੰ ਨਾ ਰਸੋਈ ਚ ਕਹਿੰਦਾ, ਭੈਣ ਬਣ ਕੇ ਮੰਮਾ ਨੂੰ ਨਾ ਦੱਸੀ, ਮੈਂ ਕੋਕ ਪੀਣਾ ਥੋੜਾ ਜਿਹਾ।
ਉਹ ਨਾਲ ਹੋਰ ਸਵਾਦ ਲੱਗਣ ਲੱਗੀ। ਘੈਂਟ ਹੈ ਨਾ, ਘੈਂਟ ਚੀਜ਼।
ਗਾਇਜ਼, ਆ ਦੇਖੋ, I am I
tasty ਆ।
ਹੋਰ ਚੀਜ਼ਾਂ ਖਾਣ ਨਾਲੋਂ ਆਹ ਚੀਜ਼ ਖਾ ਲਓ।
am I am doing exercise.
ਤੁਸੀਂ ਇਹ ਖਾ ਲਿਆ ਕਰੋ, ਮੈਨੂੰ ਪਨੀਰ ਟਿੱਕਾ ਖਿਲਾ ਦਿਆ ਕਰੋ।
ਮੈਂ ਵੀ ਪਨੀਰ ਟਿੱਕਾ, ਮੈਂ ਨਹੀਂ ਇਹ ਖਾਂਦੀ।
ਮੈਂ ਯਾਰ ਸੱਚ ਹਾਂ, ਮੇਰਾ ਸਹਿਜ ਦਾ ਪਨੀਰ ਟਿੱਕਾ ਹੋ ਜਾ ਕਰੂਗਾ, ਤੁਸੀਂ ਇਹ ਖਾ ਲਿਆ ਕਰੋ ਬਈ।
ਓਏ, ਗਿਰ ਗਈ ਸੀ ਮੈਂ। ਹਾਲੇ ਨਹੀਂ ਮੈਂ ਪੀਣਾ।
ਪਾਪਾ ਨੂੰ ਦੇ ਗਿਆ, ਅਭੀ ਨੂੰ ਦੇ ਗਿਆ।
ਆ ਬਈ ਪਾਪਾ ਦਾ ਵੀ ਬਣ ਆਏ, ਚੁੱਪ ਦਿਓ ਪਾਪਾ ਦਾ।
ਕਿਉਂ?
ਆ ਮੇਰਾ ਗਲਾਸ।
ਕੋਈ ਗੱਲ ਨਹੀਂ, ਉਹ ਚੱਪ ਪੀ ਲਾਂਗੇ।
ਟਨ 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 ਟਨ।
ਸਾਰਾ ਫਿਨਿਸ਼ ਕਰ ਦੋ ਹੁਣ।
ਲਓ।
ਹੁਣ ਮੈਂ ਫਰਿੱਜ ਫਰੁੱਜ 'ਚ ਨਹੀਂ ਰੱਖਣ ਦੇਣਾ ਹੈਗਾ,
ਦੇਖਣ ਚ ਆਏ ਲੱਗਦਾ ਜਿਵੇਂ ਉਹ ਨਹੀਂ ਹੁੰਦਾ ਦਹੀਂ ਕਬਾਬ, ਉਹਨੂੰ ਜ਼ਿਆਦਾ ਪਕੌੜਿਆਂ ਟਾਈਪ ਕੀਤਾ।
ਮੈਂ ਨਹੀਂ ਰੱਖਣ ਦੇਣਾ ਕਿਤੇ ਵੀ। ਬਸ ਹੁਣ ਆਪਣਾ ਫਿਨਿਸ਼ ਕਰ ਦੋ ਸਹਿਜ, ਮੈਂ ਉਹ ਕਰਨਾ, ਸੇਮੀਆਂ ਭੁੰਨਣੀਆਂ ਨੇ। ਉਹ ਭਾਂਡੇ ਧੋ ਜਾ ਕੇ ਫਟਾਫਟ ਸਹਿਜ, ਜਿਹਦੇ 'ਚ ਮੈਗੀ ਬਣਾਈ ਜਾਂਦਾ, ਫਟਾਫਟ ਛੇਤੀ ਕਰ। ਮੈਂ ਉਹ ਧੋ ਗਿਆ ਫਟਾਫਟ, ਉਹਨੂੰ ਉਹ ਕਰਨਾ ਮੈਂ।
ਉਹ ਮੈਨੂੰ ਰੁਕ ਜੋ ਹਲੇ।
ਰੁਕਣਾ ਨਹੀਂ, ਮੈਂ ਸੇਮੀਆਂ ਭੁੰਨਣੀਆਂ ਕਿਉਂਕਿ ਅੱਜੇ ਭੁੰਨ ਹੋਣੀਆਂ, ਕੱਲ੍ਹ ਨੂੰ ਨਹੀਂ ਭੁੰਨਣੀਆਂ ਹੈਗੀਆਂ। ਉਹ ਤਾਂ ਕੱਲ੍ਹ ਤਾਂ ਸਿਰਫ ਬਣਨਗੀਆਂ।
ਆ ਦੇਖੋ ਕਿੰਨੀ ਜਾਨ ਆ ਮੇਰੇ ਚ।
ਚੱਲ
ਉਹ ਸਾਰਾ ਹੀ ਖਾ ਲੈਂਦੇ ਮੈਂ ਤੇਰੇ ਤੇ ਹੈਰਾਨ।
ਹੋ ਗਈ ਫਿਰ। ਮੈਂ
ਇਹਨਾਂ ਇਹਨਾਂ ਨੇ ਖਾਣਾ ਸਾਰਾ,
ਮੈਂ ਕਿਹਨਾਂ ਨੇ?
ਤੁਸੀਂ ਅਭੀ ਨੇ ਵੀ।
ਮੈਂ ਨਹੀਂ ਖਾਣੀ, ਮੈਨੂੰ ਨਾਲ ਵਿੱਚ ਲਾਓ ਮੰਮਾ, ਮੈਂ ਇਹ ਗੰਦੀ ਚੀਜ਼ ਨਹੀਂ ਖਾਣੀ।
ਗੰਦੀ ਚੀਜ਼ ਆ।
ਉਹ ਵਿਚਾਰਿਆਂ ਦੀ ਜਾਨ ਲੈਂਦੇ ਆ, ਉਹਨਾਂ ਨੂੰ ਤਰਸ ਨਹੀਂ ਆਉਂਦਾ ਇੱਕ ਵਾਰ ਵੀ?
ਓਏ ਪਾ
ਵਿਚਾਰਿਆਂ ਦੇ ਪੈਰ ਬਾ ਉਹਨਾਂ ਦੀ ਜ਼ਿੰਦਗੀ ਦਾ ਕੀ ਹੁੰਦਾ ਵਿਚਾਰੇ।
ਉਹ ਤੋਂ ਤਾਂ ਪਹਿਲਾਂ ਵੱਡੇ ਬਣਾਏ ਤਾਂ ਬਾਹਰੋਂ ਅਮਰੀਕਾ ਤੋਂ ਆਉਂਦਾ ਕੇ ਐਫ ਸੀ ਚੋਂ।
ਕੇ ਐਫ ਸੀ ਜਦੋਂ ਭਲਾ ਆਉਂਦਾ ਹੋਵੇ, ਉਹ ਜਿਹੜੇ ਆਪਣੇ ਪਿੰਡਾਂ ਵਾਲੇ ਮਾਰਦੇ ਨੇ ਨਾ, ਉਹ ਗ- ਗਲਤ ਪਾਪ ਆ।
ਜਿਹੜੀ ਚੀਜ਼ ਜਿਹਦੇ ਲਈ ਬਣੀ ਹੁੰਦੀ ਹੈ, ਉਹ ਤੋਂ ਉਹਨੂੰ ਉਹੀ ਚੀਜ਼।
ਲੈ ਉਹਨਾਂ ਦੀ ਵੀ ਤਾਂ ਵਿਚਾਰ
ਚੁੱਪ ਕਰ ਜਾ ਹੁਣ, ਇੰਨਾ ਨਾ ਹੋ ਸਕਦਾ, ਇੰਨਾ ਨਾ ਕਰ, ਮੇਰੀ ਉਹ ਟਿੱਕੀ ਦਾ ਸਵਾਦ ਨਾ ਖਰਾਬ ਕਰ।
ਵਿਚਾਰਿਆਂ ਦੀ ਜ਼ਿੰਦਗੀ।
ਕੀ ਆ ਉਹ ਪਤਾ ਕਿਵੇਂ ਬਣਦਾ? ਦੱਸਾਂ ਕਿਵੇਂ ਬਣਦਾ? ਦੱਸਦਾ ਮੈਂ ਤੁਹਾਨੂੰ, ਦੱਸਦਾ ਮੈਂ
ਦੱਸੋ ਦੱਸੋ ਪਾਪਾ ਨੂੰ ਦੱਸੋ, ਮੈਂ ਨਹੀਂ ਪੀਂਦੀ ਇਹਦਾ। ਦੱਸੋ ਪਾਪਾ, ਮੰਮਾ ਦੱਸੋ।
ਦੱਸਦਾ ਮੈਂ। ਕੋ ਕੋਈ ਵੀ ਚੀਜ਼ ਆ ਜਿਹੜੀ, ਕੋਈ ਵੀ ਚੀਜ਼ ਆ, ਹਰੇਕ ਇਹ ਕੈਮੀਕਲ ਵੀ ਵਿੱਚ ਇਹਦੇ ਗੈ ਨਾਲ ਮੂਤ ਪੈਂਦਾ ਹੈ।
ਕੈਮੀਕਲ। ਆਏ ਹਾਏ, ਆ ਜੋ ਗੰਦੀ ਵਰਡਿੰਗ ਨਾ ਯੂਜ਼ ਕਰੋ। ਆ ਕੱਟ ਦਿਓ ਵਿੱਚ।
ਅਭੀ ਆਏ ਕਾਂਤ ਨਹੀਂ ਮੰਨੀ, ਜੇ ਤੇਰਾ ਦਿਲ ਕਰਦਾ ਖਾ ਲਾ।
ਉਹ ਨਾ, ਉਹ ਮੇਰਾ ਢਿੱਡ ਭਰਿਆ ਸੀ, ਮੈਗੀ ਤਾਂ ਖਾ ਲਈ, ਦੋ ਵਾਰ ਕੋਕ ਦੇ ਗਲਾਸ ਪੀ ਲਏ।
ਹਾਂਜੀ, ਅਸੀਂ ਇੱਥੇ ਖਾ ਪੀ ਲਿਆ ਸੀਗਾ। ਸਹਿਜ ਨੇ ਜਿਹੜੇ ਨੇਲਸ ਮੰਗਾਏ ਸੀ, ਨੇਲ ਨਹੀਂ ਸੀ ਉਹ ਪੋਲੀ ਜੈਲ ਜੀ ਮੰਗਾਏ ਸੀ ਨਾ ਨੇਲ ਲਗਾਉਣ ਵਾਸਤੇ, ਹੈ ਨਾ। ਅਤੇ ਮੈਨੂੰ ਕਹਿੰਦੀ, ਮੰਮਾ ਲਿਆ ਮੈਂ ਤੁਹਾਡੇ ਟਰਾਈ ਕਰਕੇ ਦੇਖਦੀ ਹਾਂ, ਤੁਹਾਡੇ ਲਗਾਉਂਦੀ ਹਾਂ। ਪਹਿਲਾਂ ਤਾਂ ਮੈਂ ਡਰਦੀ ਸੀ, ਮੈਂ ਕਿਹਾ ਨੇਲਾਂ ਦਾ ਮੇਰਿਆਂ ਦਾ ਬੁਰਾ ਹਾਲ ਹੀ ਨਾ ਕਰ ਦੇਵੇ, ਹੈ ਨਾ, ਨਾ ਸਹੀ ਲੱਗੇ, ਉਤਰੇ ਵੀ ਨਾ, ਫਿਰ ਬਹੁਤ ਗੰਦਾ ਹੱਥ ਲੱਗੂਗਾ। ਬਟ ਫਸਟ ਟਾਈਮ ਸਹਿਜ ਨੇ ਟਰਾਈ ਕੀਤੇ ਆ, ਬਹੁਤ ਸੋਹਣੇ ਲੱਗੇ ਆ। ਅਤੇ ਨੇਲ ਕਲਰ ਇਹਦੇ 'ਚ ਪ੍ਰੋਪਰ ਨਹੀਂ ਸੀ ਆ ਰਿਹਾ। ਵੈਸੇ ਮੈਂ ਹੋਟ ਪਿੰਕ, ਮਤਲਬ ਕਿ ਡਾਰਕ ਪਿੰਕ ਜਿਹਾ ਲਗਾਇਆ ਹੋਇਆ ਸੀਗਾ, ਮਜੰਟਾ ਕਲਰ ਲਗਾਇਆ ਸੀਗਾ ਨੇਲ ਪੇਂਟ। ਦੇਖੋ ਜੀ, ਸਹਿਜ ਨੇ ਕਿੰਨੀ ਸਫਾਈ ਆਈ ਆ, ਹੈ ਨਾ। ਨਾਲੇ ਫਸਟ ਟਾਈਮ ਲਗਾਏ ਨੇ ਉਹਨੇ। ਥੋੜ੍ਹੀ ਬਹੁਤੀ ਹੈਲਪ ਵਿੱਚ ਮੈਂ ਕੀਤੀ ਆ, ਬਟ ਜ਼ਿਆਦਾ ਜਿਹੜੀ ਸਹਿਜ ਨੇ ਹੀ ਕੀਤੀ ਆ, ਹੈ ਨਾ। ਮਤਲਬ ਕਿ ਨੇਲ ਪੇਂਟ ਵਗੈਰਾ ਮੈਂ ਲਗਾ ਲਿਆ ਸੀ, ਬਾਕੀ ਸਾਰਾ ਸਹਿਜ ਨੇ ਨਾ ਜੋ ਵੀ ਨੇਲ ਲਗਾਏ ਨੇ, ਉਹ ਸਹਿਜ ਨੇ ਲਗਾਏ ਨੇ ਪੋਲੀ ਜੈਲ ਵਾਲੇ, ਅਤੇ ਕਿੰਨੇ ਸੋਹਣੇ ਲਗਾਏ ਨੇ। ਮੈਂ ਹੈਰਾਨ ਰਹਿ ਗਈ, ਮੈਂ ਕਿਹਾ ਨਾ ਦੇ ਲਾ ਬਿਨਾਂ ਸਿੱਖੇ ਤੋਂ ਹੀ ਸਹਿਜ ਸਿਰਫ ਇੱਕ ਫੋਨ 'ਚ ਦੇਖ ਦੇਖ ਕੇ ਸਿੱਖ ਗਈ ਹੈ ਨਾ। ਅਤੇ ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ, ਪਲੀਜ਼ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye. Channel ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਭੁੱਲਣਾ ਨਾ। ਓਕੇ ਜੀ, ਬਾਏ ਬਾਏ, ਟੇਕ ਕੇਅਰ।